ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ, ਮੈਂ JASSI MANN। ਦੇਖੋ ਜੀ, ਜ਼ਿੰਮੇਵਾਰੀਆਂ ਸਾਨੂੰ ਕੁਦਰਤ ਦਿੰਦੀ ਹੈ, ਨਿਭਾਉਂਦੇ ਅਸੀਂ ਆਪਣੀ ਮਰਜ਼ੀ ਨਾਲ। ਬਿਲਕੁਲ ਕੁਝ ਲੋਕ ਬੜੀ ਸ਼ਿੱਦਤ ਨਾਲ, ਬੜੀ ਸੀਰੀਅਸਲੀ, ਬੜੇ ਮਨ ਨਾਲ ਚੀਜ਼ਾਂ ਕਰਦੇ ਆ, ਰਿਸ਼ਤਿਆਂ ਨੂੰ ਨਿਭਾਉਂਦੇ ਆ, ਬੜੇ ਆਪਣੇ ਫਰਜ਼ਾਂ ਨੂੰ ਫਰਜ਼ ਦੇ ਅਨੁਸਾਰ ਸਮਝਦੇ ਆ। ਫਰਜ਼ ਅਸਲ 'ਚ ਧਰਮ ਕਰਮ ਸਭ ਮਾਇਨੇ ਰੱਖਦਾ ਏ। ਨੀਅਤ ਅੱਛੀ ਹੈ ਤਾਂ ਤੁਹਾਡਾ ਕੰਮ ਹੀ ਤੁਹਾਡਾ ਕਰਮ ਬਣ ਜਾਂਦਾ ਏ, ਕਰਮ ਅੱਛੇ ਨੇ ਤਾਂ ਉਹੀ ਤੁਹਾਡਾ ਧਰਮ ਹੈ। ਇਹ ਸੱਚਾਈ ਆ। ਕਰਮ ਤੇ ਧਰਮ ਨਾਲ ਜੁੜੇ ਹੋਏ ਨੇ, ਕਿਉਂਕਿ ਜੋ ਜਿਸ ਤਰ੍ਹਾਂ ਸਾਨੂੰ ਕੁਦਰਤ ਨੇ ਪੈਦਾ ਕੀਤਾ ਹੈ, ਉਸ ਕੁਦਰਤ ਦਾ ਧੰਨਵਾਦ ਅਸੀਂ ਉਸੇ ਤਰੀਕੇ ਨਾਲ ਉਸੇ ਰੂਪ ਵਿੱਚ ਕਰਦੇ ਹਾਂ ਜਿਸ ਜਗ੍ਹਾ ਅਸੀਂ ਜਨਮ ਲਿਆ ਹੁੰਦਾ ਹੈ, ਤੇ ਉਸੇ ਹੀ ਪਰਮਾਤਮਾ ਨੂੰ ਉਸੇ ਰੂਪ ਵਿੱਚ ਜਿਸ ਨਾਲ ਪਹਿਲਾਂ ਤੋਂ ਮੰਨਦੇ ਆ ਰਹੇ ਹਾਂ, ਉੱਦਾਂ ਅਸੀਂ ਮੰਨਦੇ ਹਾਂ ਤੇ ਮੰਨਣਾ ਵੀ ਚਾਹੀਦਾ ਹੈ। ਮਾਨਤਾ ਹੈ, ਹਨਾ? ਹਰ ਕਿਸੇ ਦੀ ਆਪਣੀ ਮਾਨਤਾ ਹੈ, ਹਰ ਕਿਸੇ ਦਾ ਆਪਣਾ ਵਿਸ਼ਵਾਸ ਹੈ। ਇਸੇ ਤਰ੍ਹਾਂ ਰਿਸ਼ਤਿਆਂ ਦੀ ਪਵਿੱਤਰਤਾ ਜੋ ਹੈ, ਇਹ ਬੜੇ ਮਾਇਨੇ ਰੱਖਦੀ ਹੈ। ਕਿਸੇ ਲਈ ਕੋਈ ਮਾਇਨੇ ਵੀ ਨਹੀਂ ਰੱਖਦੀ, ਇਹ ਵੀ ਗੱਲ ਸਹੀ ਆ। ਆਪਾਂ ਸਾਰਿਆਂ ਨੂੰ ਇੱਕੋ ਤੱਕੜੀ 'ਚ ਨਹੀਂ ਤੋਲ ਸਕਦੇ। ਜੇ ਕਹੀਏ ਕਿ ਸਾਰੀ ਦੁਨੀਆ ਚੰਗੀ ਹੈ ਤਾਂ ਇਦਾਂ ਨਹੀਂ ਹੈ, ਜੇ ਸਾਰੀ ਕਹੀਏ ਮੰਦੀ ਹੈ, ਇਦਾਂ ਵੀ ਨਹੀਂ ਹੈ। ਜੇ ਕਹੀਏ ਸਾਰੇ ਰਿਸ਼ਤੇ ਖਰਾਬ ਹੀ ਨੇ, ਰਿਸ਼ਤੇਦਾਰ ਖਰਾਬ ਹੀ ਨੇ, ਰਾਹੂ ਹੁੰਦੇ ਨੇ, ਇਹ ਵੀ ਗਲਤ ਹੈ। ਤੇ ਜੇ ਆਪਾਂ ਕਹੀਏ ਸਾਰੇ ਚੰਗੇ ਹੀ ਆ, ਇਹ ਵੀ ਗਲਤ ਹੈ। ਜੇ ਕਹਿੰਦੇ ਇੱਕ ਇੱਕ ਸ਼ੇਅਰ ਸੀ ਨਾ, ਹਮੇਂ ਤੋ ਅਪਨੋਂ ਨੇ ਲੂਟਾ ਗੈਰੋਂ ਮੇਂ ਕਹਾਂ ਦਮ ਥਾ, ਹਨਾ, ਉਹ ਵਾਲੀ ਗੱਲ। ਮਤਲਬ ਆਪਣੇ ਜੋ ਆਪਣੇ ਭੇਤ ਦਿੰਦੇ ਆ ਜਾਂ ਭੇਤ ਲੈ ਲੈਂਦੇ ਆ, ਉਸ ਵਜ੍ਹਾ ਨਾਲ ਅਸੀਂ ਨੁਕਸਾਨ 'ਚ ਚਲੇ ਜਾਂਦੇ ਆ। ਇਹ ਸੱਚਾਈ ਹੈ। ਹੁਣ ਗੱਲਾਂ ਬਾਤਾਂ ਹੁੰਦੀਆਂ ਨੇ, ਸ਼ੇਅਰ ਹੁੰਦੇ ਆ, ਗਾਣੇ ਹੁੰਦੇ ਆ, ਜਾਂ ਕੁਝ ਵੀ ਆਲੇ ਦੁਆਲੇ ਸਰਕਲ 'ਚ ਕੁਝ ਬੀਤਦਾ ਏ, ਕੁਝ ਵਾਪਰਦਾ ਏ, ਤਾਂ ਅਸਲ 'ਚ ਸਮਾਜ ਦੀ ਕਾਢ ਹੀ ਹੈ। ਕੋਈ ਓਪਰੀ ਗੱਲ ਤੇ ਕਈ ਵਾਰੀ ਸਾਨੂੰ ਹਜਮ ਹੀ ਨਹੀਂ ਆਉਂਦੀ, ਲੈ ਇਹ ਕਹਿ ਦਿੱਤਾ, ਇਹ ਕਿਵੇਂ ਕਹਿ ਦਿੱਤਾ। ਹੱਡ ਬੀਤੀ, ਜੱਗ ਬੀਤੀ, ਮਹਿਸੂਸ ਕੀਤੀ, ਆਲੇ ਦੁਆਲੇ ਤੋਂ ਪਤਾ ਲੱਗਿਆ, ਕੁਛ ਨਾ ਕੁਛ ਏਦਾਂ ਚੀਜ਼ਾਂ ਬਣਦੀਆਂ ਗਈਆਂ, ਗੱਲਾਂ ਬਾਤਾਂ ਇਤਿਹਾਸ ਬਣ ਜਾਂਦਾ ਹੈ, ਹਨਾ। ਇਸੇ ਤਰ੍ਹਾਂ ਗੀਤਕਾਰ ਆਪਣੇ ਗੀਤਾਂ ਵਿੱਚ, ਕਵੀ ਆਪਣੀਆਂ ਕਵਿਤਾਵਾਂ ਵਿੱਚ, ਲਿਖਤਕਾਰ ਆਪਣੀਆਂ ਕਹਾਣੀਆਂ ਵਿੱਚ, ਹਰ ਕੋਈ ਉਸੇ ਤਰ੍ਹਾਂ ਦੀ ਆਪਣੇ ਤਰੀਕੇ ਨਾਲ ਚਰਚਾ ਕਰ ਲੈਂਦਾ ਹੈ। ਗੱਲ ਕੀਤੀ ਸੀ ਸ਼ੁਰੂ ਆਪਾਂ ਰਿਸ਼ਤਿਆਂ ਤੋਂ। ਰਿਸ਼ਤਿਆਂ ਦੀ ਪਵਿੱਤਰਤਾ ਜੋ ਹੈ, ਪਵਿੱਤਰਤਾ ਤੇ ਤੁਹਾਡੇ ਮਨ ਦੀ ਹੈ, ਰਿਸ਼ਤਿਆਂ ਦੀ ਕਾਹਦੀ ਪਵਿੱਤਰਤਾ? ਜਿਹਨੂੰ ਤੁਸੀਂ ਜਿਸ ਤਰੀਕੇ ਨਾਲ ਲੈਂਦੇ ਹੋ, ਉਹ ਉਦਾਂ ਦਾ ਹੀ ਰਿਸ਼ਤਾ ਬਣ ਜਾਂਦਾ ਹੈ। ਕਹਿੰਦੇ ਜੇਬ ਨਹੀਂ, ਤੁਹਾਡੇ ਮਿਲਣ ਦਾ ਢੰਗ ਦੱਸ ਦਿੰਦਾ ਏ ਕਿ ਰਿਸ਼ਤਾ ਕਿੰਨਾ ਮਜ਼ਬੂਤ ਹੈ। ਪਰ ਅੱਜ ਕੱਲ੍ਹ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ, ਲੈ ਮਿਲੇ ਤੇ ਇੰਨੇ ਪਿਆਰ ਨਾਲ ਸੀ, ਆਹ ਕੰਮ ਕਰਤਾ, ਲੈ ਜਦੋਂ ਅਸੀਂ ਮਿਲੇ ਸੀ ਉਦੋਂ ਤੇ ਕੋਈ ਗੱਲ ਲੱਗੀ ਨਹੀਂ, ਉਸ ਤੋਂ ਬਾਅਦ ਆਹ ਹੋ ਗਿਆ। ਮਤਲਬ ਕਈ ਵਾਰੀ ਕੋਈ ਚੀਜ਼ਾਂ ਅਜੀਬ ਤਰ੍ਹਾਂ ਨਾਲ ਸਾਨੂੰ ਪੇਸ਼ ਆਉਂਦੀਆਂ ਨੇ। ਤਾਂ ਮੈਂ ਤਾਂ ਇਹੀ ਗੱਲ ਕਹੂੰਗੀ ਕਿ ਜੋ ਜਿੱਦਾਂ ਦਾ ਏ ਉਦਾਂ ਦੇ ਹੋ ਜਾਣਾ ਚਾਹੀਦਾ ਏ, ਕਿ ਜਿੱਦਾਂ ਦੇ ਅਸੀਂ ਆ ਉਦਾਂ ਦੇ ਸਾਹਮਣੇ ਵਾਲੇ ਨੂੰ ਨਹੀਂ ਕਰ ਸਕਦੇ। ਬਸ ਜਿੱਦਾਂ ਦਾ ਕੋਈ ਹੈ ਉਹਨੂੰ ਉਦਾਂ ਦੇ ਉਸੇ ਤਰੀਕੇ ਨਾਲ ਹੀ ਉਸ ਨੂੰ ਡੀਲ ਕਰੋ ਕਿ ਭਾਈ ਰੰਗ ਬਰੰਗੀ ਦੁਨੀਆ ਏ, ਉਹਦੇ ਵਿੱਚੋਂ ਇੱਕ ਰੰਗ ਇਹ ਵੀ ਹੈ, ਚੰਗਾ ਏ ਚਾਹੇ ਮਾੜਾ ਏ, ਕੁਦਰਤ ਨੇ ਬਣਾਇਆ ਏ ਤੇ ਉਹਦੀ ਬਣਾਈ ਚੀਜ਼ ਕਦੇ ਗਲਤ ਤੇ ਹੁੰਦੀ ਨਹੀਂ।
ਸਹੀ ਹੈ, ਬੜਾ ਸੌਖਾ ਟਾਈਮ ਲੰਘ ਜਾਂਦਾ ਹੈ। ਗੱਲ ਕਰ ਰਹੇ ਸੀ ਆਪਾਂ ਇਹ ਕਿ ਅਸਲ ਦੇ ਵਿੱਚ ਜਿਸ ਨੂੰ ਅਸੀਂ ਮੰਨਦੇ ਹਾਂ, ਜਿਸ ਨੂੰ ਅਸੀਂ ਸ਼ਰਧਾ ਅਨੁਸਾਰ ਮੰਨਦੇ ਹਾਂ, ਜਿਸ ਜਗ੍ਹਾ ਤੇ ਅਸੀਂ ਪੈਦਾ ਹੁੰਦੇ ਹਾਂ, ਪਿੱਛੋਂ ਤੋਂ ਚੱਲੀਆਂ ਆ ਰਹੀਆਂ ਚੀਜ਼ਾਂ। ਅੱਜ ਦਸਵੀਂ ਤਿਥੀ ਹੈ, ਇਸ ਕਰਕੇ ਗੱਲ ਕੀਤੀ। ਦਸਵੀਂ ਤੇ ਆਪਣੇ ਵੱਡੇ ਵਡੇਰਿਆਂ ਨੂੰ ਮੱਥਾ ਟੇਕਣਾ, ਯਾਦ ਕਰਨਾ ਬੜਾ ਸ਼ੁਭ ਮੰਨਿਆ ਜਾਂਦਾ ਹੈ। ਤੇ ਕਹਿੰਦੇ ਆ ਜਿਹੜੀ ਕੌਮ ਆਪਣੇ ਵੱਡੇ ਵਡੇਰਿਆਂ ਨੂੰ ਭੁੱਲ ਜਾਵੇ, ਆਪਣਿਆਂ ਨੂੰ ਭੁੱਲ ਜੇ, ਉਹ ਉਸ ਚੀਜ਼ ਜੋ ਤੁਸੀਂ ਵਰਤ ਰਹੇ ਹੋ, ਕਰ ਰਹੇ ਹੋ, ਜੋ ਕੌਮ ਹੈ ਸਾਡੀ, ਉਸ ਨੂੰ ਅਸੀਂ ਭੁੱਲ ਜਾਈਏ। ਤੇ ਇਦੋਂ ਵੱਡਾ ਤੇ ਕ੍ਰਿਤਘਣ ਕੋਈ ਹੈ ਹੀ ਨਹੀਂ। ਤੇ ਸਭ ਤੋਂ ਵਧੀਆ ਗੱਲ ਕੀ ਆ ਕਿ ਪੁਨਰਵਸੂ ਨਕਸ਼ਤਰ ਹੈ, ਦੇਖੋ ਗੁਰੂ ਦਾ ਨਕਸ਼ਤਰ ਹੈ, ਤੇ ਵੱਡੇ ਵਡੇਰੇ ਬ੍ਰਹਿਸਪਤ ਵੀ ਸਾਡੇ ਗੁਰੂ ਹੀ ਨੇ, ਵੱਡੇ ਵਡੇਰੇ ਹਨਾ, ਜਿਨ੍ਹਾਂ ਨੂੰ ਅਸੀਂ ਮੱਥਾ ਟੇਕਦੇ ਹਾਂ, ਮੰਨਦੇ ਹਾਂ। ਸ਼ੋਭਨ ਯੋਗ ਰਹੇਗਾ। ਚੰਦਰ ਮਹਾਰਾਜ, ਅੱਜ ਗੱਲ ਕਰੀਏ ਉੱਨੀ ਤਰੀਕ ਦੀ, ਮੰਗਲਵਾਰ ਵਾਲੇ ਦਿਨ ਮਿਥੁਨ ਰਾਸ਼ੀ ਚ ਨੇ, ਕੰਨਿਆ ਰਾਸ਼ੀ ਵਿੱਚ ਡੇਢ ਵਜੇ ਇੱਕ ਵੱਜ ਕੇ ਸੈਂਤੀ ਮਿੰਟ ਤੇ ਜਾਣਗੇ, ਸੌਰੀ ਕਰਕ ਰਾਸ਼ੀ ਚ ਆਪਣੇ ਘਰ ਚ, ਜਾਨੀ ਵਧੀਆ ਸਥਿਤੀ ਚ। ਅੱਜ ਜਦੋਂ ਕੋਈ ਗ੍ਰਹਿ ਆਪਣੇ ਘਰ ਚ ਜਾਂਦਾ ਤਾਂ ਸ਼ੁਭ ਫਲ ਹੀ ਦਿੰਦਾ। ਬ੍ਰਹਿਸਪਤ ਦਾ ਨਕਸ਼ਤਰ ਚੰਦਰ ਮਹਾਰਾਜ ਪੁਨਰਵਸੂ ਨਕਸ਼ਤਰ ਚ ਮਿਥੁਨ ਰਾਸ਼ੀ ਦਸਵੀਂ ਤਿਥੀ ਤੇ ਵੱਡੇ ਵਡੇਰਿਆਂ ਨੂੰ ਯਾਦ ਕਰਨਾ, ਮੱਥਾ ਟੇਕਣਾ ਸਵੇਰ ਤੋਂ ਹੀ ਜਿਸ ਤਰੀਕੇ ਨਾਲ ਮੱਥਾ ਟੇਕਦੇ ਹੋ ਟੇਕੋ। ਜ਼ਰੂਰੀ ਨਹੀਂ ਹੈ ਕਿ ਜਿਵੇਂ ਕੋਈ ਤੁਹਾਨੂੰ ਕਵੇ ਉਵੇਂ ਕਰਨਾ ਜੀ, ਦੇਗ ਬਣਾਓ ਜਾਂ ਜਾਂ ਸਵੇਰੇ ਇੰਨੇ ਵਜੇ ਮੱਥਾ ਟੇਕ ਕੇ ਆਓ ਜਾਂ ਇੰਨੇ ਵਜੇ ਮੱਥਾ ਟੇਕੋ। ਪੂਰਾ ਦਿਨ ਦਸਵੀਂ ਹੈ, ਬਸ ਜਦੋਂ ਵੀ ਮੱਥਾ ਟੇਕੋ, ਜਦੋਂ ਵੀ ਉਹਨਾਂ ਨੂੰ ਯਾਦ ਕਰੋ, ਤਾਂ ਬਸ ਇੱਕ ਵਿਸ਼ਵਾਸ ਨਾਲ, ਇੱਕ ਬਹੁਤ ਹੀ ਜ਼ਿਆਦਾ ਆਪਾਂ ਅੰਦਰੋਂ ਜੁੜ ਕੇ ਉਹਦੇ ਨਾਲ ਜੁੜਨਾ ਕਿ ਜੋ ਕਰਵਾ ਰਹੇ ਹੋ ਤੁਸੀਂ ਕਰਵਾ ਰਹੇ ਹੋ, ਜੋ ਹੈ ਜਿੱਦਾਂ ਹੈ, ਜਿਸ ਤਰ੍ਹਾਂ ਦੀ ਪਰੇਸ਼ਾਨੀ ਹੈ ਤੁਸੀਂ ਠੀਕ ਕਰਨੀ ਹੈ, ਤੁਹਾਡਾ ਆਸ਼ੀਰਵਾਦ ਹੈ, ਤੁਹਾਡੇ ਹੀ ਅਸੀਂ ਹਾਂ, ਅਸੀਂ ਤੁਹਾਡੇ ਤੋਂ ਬਾਹਰ ਨਹੀਂ। ਜੇ ਕੋਈ ਗਲਤੀ ਕਿਸੇ ਤਰ੍ਹਾਂ ਦੀ ਕਦੇ ਵੀ ਹੋ ਗਈ ਆ ਤਾਂ ਅਸੀਂ ਭੁੱਲਣਹਾਰ ਹਾਂ, ਤੁਸੀਂ ਬਖਸ਼ਣਹਾਰ। ਬਸ ਵੈਸੇ ਸਭ ਕੁਝ ਬਿਨ ਬੋਲਿਆ ਹੀ ਉਹਨੂੰ ਪਤਾ ਲੱਗ ਜਾਂਦਾ। ਸ਼ਰਧਾ ਤੇ ਵਿਸ਼ਵਾਸ ਦੱਸਣ ਨਾਲ ਨਹੀਂ, ਰੋਣ ਨਾਲ ਨਹੀਂ, ਝੁਕਣ ਨਾਲ ਨਹੀਂ, ਅੰਦਰ ਤੋਂ ਹੀ ਪਤਾ ਲੱਗ ਜਾਂਦਾ ਕਿ ਜਦੋਂ ਅਸੀਂ ਘਰ ਤੋਂ ਤੁਰਦੇ ਹਾਂ ਕਿਸ ਵਿਸ਼ਵਾਸ ਨਾਲ, ਕਿਸ ਐਨਰਜੀ ਨੂੰ ਨਾਲ ਲੈ ਕੇ ਜਾ ਰਹੇ ਹਾਂ। ਚਲੋ ਤੁਹਾਡੇ ਵੱਡੇ ਵਡੇਰਿਆਂ ਦੀ ਕਿਰਪਾ ਤੁਹਾਡੇ ਤੇ ਬਣੀ ਰਹੇ। ਦਸਵੀਂ ਤੇ ਖਾਸ ਕੀ ਕਰਨਾ ਸਾਰੀ ਰਾਸ਼ੀਆਂ ਨੇ ਪ੍ਰੋਗਰਾਮ ਦੇ ਅਖੀਰ 'ਚ ਦੱਸਾਂਗੇ। ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਤੀਜੇ ਚੰਦਰਮਾ ਚੌਥੇ ਜਾਏਗਾ ਸ਼ਾਮ ਨੂੰ, ਤਕਰੀਬਨ ਦੁਪਹਿਰ ਨੂੰ ਡੇਢ ਵਜੇ ਤੋਂ ਬਾਅਦ ਚੌਥੇ ਚੰਦਰ ਸ਼ੁਭ ਫਲ ਕਰੇਗਾ, ਕਿਸਮਤ ਦਾ ਸਾਥ ਮਿਲੇਗਾ, ਵਿਦੇਸ਼ ਲਈ ਸਿਤਾਰੇ ਖੁੱਲਣਗੇ, ਥੋੜੀ ਬਹੁਤੀ ਖੱਜਲ ਖੁਆਰੀ ਜ਼ਰੂਰ ਰਹੇਗੀ, ਇਨਵੈਸਟਮੈਂਟ ਹਜੇ ਵੀ ਜ਼ਿਆਦਾ ਨਹੀਂ ਕਰਨੀ, ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦਾ ਸ਼ੁਰੂਆਤ ਕਰੋ, ਯਾਤਰਾ ਕੰਮ ਕਾਰ ਹਰ ਚੀਜ਼ ਸਫਲਕਾਰੀ ਹੋਣ ਵਾਲੀ ਏ। ਕਾਲਾ ਨੀਲਾ ਰੰਗ ਨਹੀਂ ਪਾਉਣਾ, ਜਾਮਣੀ ਰੰਗ ਸ਼ੁਭ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਆਪਣੇ ਇਸ਼ਟ ਨੂੰ ਮੱਥਾ ਟੇਕਣ ਜਾ ਰਹੇ ਹੋ, ਵੱਡੇ ਵਡੇਰਿਆਂ ਨੂੰ, ਤਾਂ ਜ਼ਰੂਰ ਪੀਲੇ ਰੰਗ ਦੇ ਫੁੱਲ ਚੜਾਓ, ਦੁੱਧ ਮੱਥੇ ਤੇ ਲਾਓ, ਦੁੱਧ ਦਾ ਪੈਕੇਟ ਦੁਪਹਿਰ ਤੋਂ ਪਹਿਲਾਂ ਤੱਕ ਚੜਾ ਸਕਦੇ ਹੋ, ਉਸ ਤੋਂ ਬਾਅਦ ਤੁਸੀਂ ਚੌਲ ਦੁੱਧ ਪੰਛੀਆਂ ਨੂੰ ਪਾਓ, ਅੱਛਾ ਫਲ ਮਿਲੇਗਾ, ਜਾਂ ਜਲ ਪ੍ਰਵਾਹ ਵੀ ਕਰ ਸਕਦੇ ਹੋ। ਦਿਨ ਦਾ ਹਿਸਾਬ ਨਾਲ ਦਿਨ ਅੱਜ ਤੁਹਾਡਾ ਬੈਸਟ ਜਾਏਗਾ। ਬਸ ਮੋਟਾਪੇ ਨੂੰ ਲੈ ਕੇ, ਸਿਹਤ ਨੂੰ ਲੈ ਕੇ ਥੋੜੀ ਪਰੇਸ਼ਾਨੀ ਹੋਵੇ ਤਾਂ ਸੈਰ ਕਰ ਲਓ।
ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ, ਸਿਹਤ ਚੰਗੀ ਹੋਣੀ ਸ਼ੁਰੂ ਹੋ ਜਾਏਗੀ, ਕੰਮਾਂ ਕਾਰਾਂ ਦੀ ਪਰਪੱਕਤਾ ਬਣੀ ਰਹੇਗੀ। ਕਨਫਿਊਜ਼ ਜੇ ਰਹੋਗੇ ਤੁਸੀਂ ਅੱਜ ਕੱਲ੍ਹ ਵਿੱਚ ਡਿਸੀਜਨ ਲੈਣ ਵਿੱਚ, ਪਰ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਣ ਵਾਲਾ। ਨਾਲ ਹੀ ਤੁਸੀਂ ਅੱਜ ਲੰਗਰ ਵਿੱਚ ਹਰੀਆਂ ਸਬਜ਼ੀਆਂ ਦੇ ਸਕਦੇ ਹੋ। ਕੈਂਸਰ ਯਾਨੀ ਕਰਕ ਰਾਸ਼ੀ ਵਾਲੇ, ਮਾਨਸਿਕ ਤੌਰ ਤੇ ਕਲਪਾਹਟ ਸਿਰਫ ਦੁਪਹਿਰ ਤੱਕ, ਖਰਚਿਆਂ ਨੂੰ ਕਵਰ ਕਰਨ ਲਈ ਤੁਹਾਡੀ ਕੀਤੀ ਭੱਜ ਨੱਠ ਸਫਲਤਾ ਦੇਵੇਗੀ। ਨਾਲ ਹੀ ਕਿਉਂਕਿ ਚੰਦਰ ਦੇ ਮੁਤਾਬਕ ਤੇ ਰਾਸ਼ੀ ਜੋ ਗ੍ਰਹਿਾਂ ਦੇ ਮੁਤਾਬਕ, ਗੁਰੂ ਦੇ ਨਕਸ਼ਤਰ ਦੇ ਮੁਤਾਬਕ ਕਰਜ਼ਾ ਬਿਮਾਰੀ ਤੋਂ ਨਿਜਾਤ ਮਿਲੇਗੀ, ਪਰ ਫਿਰ ਵੀ ਹਜੇ ਕਿਸੇ ਦੇ ਮਸਲੇ ਵਿੱਚ ਨਹੀਂ ਉਲਝਣਾ। ਗੁਲਾਬੀ ਰੰਗ ਸ਼ੁਭ ਰਹੇਗਾ। ਲਿਓ ਯਾਨੀ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਵਾਲਿਆਂ ਦੇ ਇਨਕਮ ਸਥਾਨ 'ਚ ਚੰਦਰਮਾ ਬਾਰ੍ਹਵੇਂ 'ਚ ਆਏਗਾ। ਅਚਾਨਕ ਖਰਚਾ ਪੈ ਸਕਦਾ, ਸੋਚ ਅੱਛੀ ਰਹੇਗੀ। ਔਲਾਦ ਨਾਲ ਬਹਿਸਬਾਜ਼ੀ ਤੋਂ ਬਚੋ। ਜਦੋਂ ਜਿੱਦਾਂ ਜਿਸਨੇ ਜਦੋਂ ਕਰਨਾ ਹੈ, ਥੋੜਾ ਜਿਹਾ ਚੀਜ਼ਾਂ ਨੂੰ ਹਲਕੇ ਵਿੱਚ ਲੈਣ ਦੀ ਕੋਸ਼ਿਸ਼ ਕਰੋ, ਖਿਜੋ ਨਾ, ਐਵੇਂ ਹੀ ਆਪਣੀ ਸਿਹਤ ਖਰਾਬ ਕਰੋਗੇ। ਅਗਲੀ ਰਾਸ਼ੀ ਵਰਗੋ ਕੰਨਿਆ ਰਾਸ਼ੀ ਵਾਲਿਆਂ ਨੇ ਅੱਜ ਦੇ ਦਿਨ ਹਰੀ ਮੂੰਗੀ ਧਾਰਮਿਕ ਸਥਾਨ ਤੇ ਦੇ ਸਕਦੇ ਹੋ। ਗ੍ਰਹਿਾਂ ਦੇ ਮੁਤਾਬਕ ਦਸਵੇਂ ਚੰਦਰ ਤੇ ਉਸ ਤੋਂ ਬਾਅਦ ਇਨਕਮ ਸਥਾਨ ਵਿੱਚ ਆਏਗਾ, ਇਨਕਮ ਵਿੱਚ ਵਾਧਾ ਹੋਏਗਾ। ਪੈਸੇ ਲਈ, ਧਨ ਲਈ, ਕੰਮਕਾਰ ਲਈ ਸਿਤਾਰੇ ਸ਼ੁਭ ਰਹਿਣਗੇ, ਐਨਰਜੀ ਸ਼ੁਭ ਰਹੇਗੀ। ਕੇਲੇ ਵੀ ਬੱਚਿਆਂ ਨੂੰ ਵੰਡ ਸਕਦੇ ਹੋ। ਲਗਨ 'ਚ ਬੈਠਾ ਕੇਤੂ ਸ਼ੁਭ ਫਲ ਦੇਗਾ। ਲਿਬਰਾ ਤੁਲਾ ਰਾਸ਼ੀ ਵਾਲੇ, ਸਿਤਾਰੇ ਤੁਹਾਡੇ ਠੀਕ ਠਾਕ ਨੇ। ਕਿਸਮਤ ਸਥਾਨ ਵਿੱਚ ਚੰਦਰਮਾ, ਉਸ ਤੋਂ ਬਾਅਦ ਦਸਵੇਂ ਸਥਾਨ ਵਿੱਚ। ਸਰਕਾਰੀ ਨੌਕਰੀ ਕਰਨ ਵਾਲਿਆਂ ਦੇ ਨਵੇਂ ਰਸਤੇ ਖੁੱਲਣਗੇ, ਅਫਸਰਾਂ ਦਾ ਰੁਖ ਸ਼ੁਭ ਰਹੇਗਾ, ਕਿਸਮਤ ਤੇ ਪ੍ਰਾਊਡ ਵਧੇਗਾ। ਪਰ ਨਕਸ਼ਤਰ ਮਿੱਤਰ ਨਹੀਂ ਹੈ, ਇਸ ਕਰਕੇ ਹਰ ਡਿਸੀਜਨ ਲੈਂਦੇ ਸਮੇਂ ਬਜ਼ੁਰਗਾਂ ਦੀ ਸਲਾਹ ਨਾਲ ਚੱਲਣਾ ਤੁਹਾਡੇ ਲਈ ਫਾਇਦੇਮੰਦ ਰਹਿ ਸਕਦਾ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੇ ਅੱਜ ਸਫੇਦ ਜਾਂ ਪੀਲੇ ਕਲਰ ਦੇ ਫੁੱਲ ਧਾਰਮਿਕ ਸਥਾਨ ਤੇ ਚੜਾਓ, ਬਹੁਤ ਹੀ ਅੱਛਾ। ਨੌਵੇਂ ਚੰਦਰ ਤੁਹਾਡੇ ਤੁਹਾਨੂੰ ਬੜਾ ਵਧੀਆ ਫਲ ਦੇਣ ਵਾਲਾ ਹੈ, ਧਾਰਮਿਕ ਸੋਚ ਦੇਣ ਵਾਲਾ ਹੈ, ਸਾਤਵਿਕ ਸੋਚ ਦੇਣ ਵਾਲਾ ਹੈ। ਥੋੜੀ ਜਿਹੀ ਸੁਸਤੀ ਸਰੀਰ ਵਿੱਚ ਕੱਲ ਦੁਪਹਿਰ ਤੱਕ ਰਹੇਗੀ, ਕਿਉਂਕਿ ਚੰਦਰ ਅੱਠਵੇਂ ਸਥਾਨ ਵਿੱਚ ਹੈ। ਕੱਲ ਦੁਪਹਿਰ ਮੀਨਸ ਡੇਢ ਵਜੇ ਤੱਕ, ਅੱਜ ਹੀ ਡੇਢ ਵਜੇ ਤੱਕ ਦਸਵੀਂ ਵਾਲੇ ਦਿਨ, ਤੇ ਉਸ ਤੋਂ ਬਾਅਦ ਬਿਲਕੁਲ ਸਹੀ ਹੋ ਜਾਣਗੇ ਸਿਤਾਰੇ। ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਅਗਲੀ ਰਾਸ਼ੀ ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਧਨੂ ਰਾਸ਼ੀ ਵਾਲਿਆਂ ਦੇ ਦੁਪਹਿਰ ਤੱਕ ਆਪਣੇ ਸਾਰੇ ਕੰਮਕਾਰ ਨਿਬੇੜ ਲੈਣੇ ਚਾਹੀਦੇ ਆ। ਉਸ ਤੋਂ ਬਾਅਦ ਚੰਦਰ ਜਾਏਗਾ ਅੱਠਵੇਂ ਸਥਾਨ ਵਿੱਚ, ਥੋੜੇ ਜਿਹੇ ਉਲਝੇਵੇਂ ਮਾਂ ਨਾਲ ਬਹਿਸਬਾਜ਼ੀ ਹੋ ਜਾਏਗੀ, ਉਦਾਸੀ ਹੋ ਜਾਏਗੀ, ਇਦਾਂ ਕਿਹਾ ਸੀ, ਇਦਾਂ ਕਰਨਾ, ਇਦਾਂ ਨਹੀਂ ਹੋਇਆ, ਮਤਲਬ ਸਾਡੇ ਅਨੁਸਾਰ ਕੁਝ ਨਾ ਹੋਣ ਤੇ ਇਹ ਉਹ ਸਥਿਤੀਆਂ ਨੂੰ ਅਸੀਂ ਪ੍ਰਵਾਨ ਕਰਨ ਵਿੱਚ ਥੋੜੀ ਪਰੇਸ਼ਾਨ ਰਵਾਂਗੇ, ਠੀਕ ਹੈ। ਤਾਂ ਉਸ ਨੂੰ ਸਹੀ ਕਰਨ ਦੇ ਲਈ ਹਲਕਾ ਜਿਹਾ ਲੈਮਨ ਰੰਗ ਪਹਿਨੋ, ਹਲਕਾ ਮਿਊਜ਼ਿਕ ਸੁਣੋ ਤੇ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰੋ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਚੰਦਰ ਸੱਤਵੇਂ ਸਥਾਨ ਵਿੱਚ ਆਏਗਾ। ਦੁਪਹਿਰ ਤੋਂ ਬਾਅਦ ਪੈਸਾ ਆਏਗਾ, ਧਨ ਆਏਗਾ, ਮਨ ਖੁਸ਼ ਰਹੇਗਾ। ਕੁਝ ਚੀਜ਼ਾਂ ਨੂੰ ਲੈ ਕੇ ਤੁਸੀਂ ਇਮੋਸ਼ਨਲ ਜ਼ਰੂਰ ਰਹੋਗੇ ਕਿ ਇਦਾਂ ਨਹੀਂ ਹੋਣਾ ਚਾਹੀਦਾ ਸੀ, ਇਦਾਂ ਹੋ ਗਿਆ, ਕਿਉਂ ਹੋ ਗਿਆ, ਥੋੜੇ ਜਿਹੇ ਕੰਫਿਊਜ਼, ਥੋੜੇ ਜਿਹੇ ਇਮੋਸ਼ਨਲ, ਪਰ ਧਨ, ਕੰਮ ਕਾਰ ਤੇ ਸਰਕਲ ਤਿੰਨਾਂ ਦਾ ਸਾਥ ਮਿਲੇਗਾ। ਫਟਕੜੀ ਆਪਣੇ ਕੋਲ ਰੱਖ ਲਓ, ਨਜ਼ਰਾਂ ਤੋਂ ਬਚੇ ਰਹੋਗੇ।
ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਧਾਰਮਿਕ ਸਥਾਨ ਤੇ ਅਗਰ ਜਾ ਰਹੇ ਹੋ ਅੱਜ ਤੁਸੀਂ, ਤਾਂ ਸ਼ੁੱਕਰ ਸ਼ਨੀ ਦੀ ਜੁਤੀ ਹੈ, ਤਾਂ ਦੇਸੀ ਘਿਓ ਥੋੜਾ ਜਿਹਾ ਲੈ ਕੇ ਜ਼ਰੂਰ ਧਾਰਮਿਕ ਸਥਾਨ ਤੇ ਰੱਖ ਕੇ ਆਓ, ਜਿੰਨੀ ਕੁ ਤੁਹਾਡੀ ਜੇਬ ਇਜਾਜ਼ਤ ਦਿੰਦੀ ਏ, ਜਾਂ ਇੱਕ ਨਾਰੀਅਲ ਜਲ ਪ੍ਰਵਾਹ ਕਰ ਸਕਦੇ ਹੋ। ਦਸਵੀਂ ਤੇ ਤੁਸੀਂ ਮੱਥਾ ਤੇ ਚਲੋ ਟੇਕਣਾ ਹੀ ਹੈ, ਨਾਲ ਤੁਸੀਂ ਸ਼ੁੱਕਰ ਸ਼ਨੀ ਦੀ ਐਨਰਜੀ ਨੂੰ ਸ਼ੁਭ ਕਰਨ ਦੇ ਲਈ ਸਵੇਰ ਤੋਂ ਹੀ ਪਾਣੀ ਦੇ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰਨੀ ਹੈ ਤੇ ਕਰੀਮ ਰੰਗ ਪਹਿਨਣਾ ਹੈ। ਪਾਈਸਿਸ ਮੀਨ ਰਾਸ਼ੀ ਵਾਲੇ, ਸਿਤਾਰੇ ਠੀਕ ਨੇ, ਚੌਥੇ ਚੰਦਰ ਪੰਜਵੇਂ ਜਾਏਗਾ, ਸੋਚ ਅੱਛੀ ਮਨ ਅੱਛਾ। ਮਿਸ਼ਰੀ ਤੇ ਪਤਾਸੇ ਧਾਰਮਿਕ ਸਥਾਨ ਤੇ ਚੜਾਓ ਜਾਂ ਜਲ ਪ੍ਰਵਾਹ ਕਰੋ, ਸ਼ੁਭ ਫਲ ਮਿਲੇਗਾ, ਐਨਰਜੀ ਸ਼ੁਭ ਰਹੇਗੀ। ਥੋੜਾ ਬਹੁਤਾ ਸਿਰ ਵਿੱਚ ਦਰਦ ਰਹਿ ਸਕਦਾ ਹੈ, ਪਰ ਜ਼ਿਆਦਾ ਖਤਰਨਾਕ ਕੁਝ ਨਹੀਂ ਹੈ। ਗੁੜ ਨਹੀਂ ਖਾਣਾ ਤੇ ਗੁੜ ਧਾਰਮਿਕ ਸਥਾਨ ਤੇ ਜ਼ਰੂਰ ਰੱਖ ਸਕਦੇ ਹੋ। ਇਹ ਸੀ ਜੀ ਤੁਹਾਡੇ ਸਿਤਾਰੇ ਗ੍ਰਹਿਾਂ ਮੁਤਾਬਕ ਤੇ ਦਸਵੀਂ ਦਾ ਖਾਸ ਉਪਾਅ ਕੀ ਹੈ ਅੱਜ ਸੁਣੋ। ਬ੍ਰਹਿਸਪਤ ਦਾ ਨਕਸ਼ਤਰ ਹੈ, ਚੰਦਰ ਤੀਸਰੇ ਸਥਾਨ ਵਿੱਚ ਡੇਢ ਵਜੇ ਤੱਕ, ਉਸ ਤੋਂ ਬਾਅਦ ਆਪਣੀ ਰਾਸ਼ੀ ਵਿੱਚ ਜਾਏਗਾ। ਤਾਂ ਇਸ ਦੇ ਮੁਤਾਬਕ ਆਪਣੇ ਜਿੱਦਾਂ ਵੀ ਤੁਸੀਂ ਮੱਥਾ ਟੇਕਦੇ ਹੋ ਉੱਦਾਂ ਟੇਕੋ, ਪਰ ਸਾਰੀ ਰਾਸ਼ੀ ਵਾਲੇ ਕਿਉਂਕਿ ਬੁੱਧ ਦੇ ਘਰ ਵਿੱਚ ਚੰਦਰ ਹੈ, ਤਾਂ ਦੁਪਹਿਰ ਤੋਂ ਪਹਿਲਾਂ ਅਗਰ ਤੁਸੀਂ ਜਾ ਰਹੇ ਹੋ ਤਾਂ ਹਰੀਆਂ ਸਬਜ਼ੀਆਂ ਲੰਗਰ 'ਚ ਦਿਓ, ਬਹੁਤ ਸ਼ੁਭ ਫਲ ਮਿਲੇਗਾ। ਉਸ ਤੋਂ ਬਾਅਦ ਚੰਦਰਮਾ ਚੰਦਰ ਦੇ ਘਰ ਵਿੱਚ ਜਾਏਗਾ ਤਾਂ ਬ੍ਰਹਿਸਪਤ ਦੇ ਨਕਸ਼ਤਰ ਤਾਂ ਪੀਲੀ ਦਾਲ, ਪੀਲੇ ਫੁੱਲ, ਕੇਸਰ ਤੇ ਪੀਲਾ ਘਿਓ, ਉਹ ਗਾਂ ਦਾ ਹੁੰਦਾ ਨਾ ਪੀਲਾ ਘਿਓ, ਬਹੁਤ ਹੀ ਸ਼ੁਭ ਧਾਰਮਿਕ ਸਥਾਨ ਤੇ ਚੜਾਉਣਾ ਤੇ ਉਸ ਜਗ੍ਹਾ ਤੇ ਜਾ ਕੇ ਜੋਤ ਲਗਾਉਣਾ, ਠੀਕ ਸ਼ੁਭਤਾ ਦੇਵੇਗਾ। ਘਰ 'ਚ ਕੱਚੀ ਲੱਸੀ ਦਾ ਛਿੱਟਾ ਵੀ ਜ਼ਰੂਰ ਦਿਓ, ਜਾਂ ਉਸ ਜਗ੍ਹਾ 'ਚੋਂ ਜਲ ਥੋੜਾ ਜਿਹਾ ਲੈ ਕੇ ਆਓ, ਸਾਰੇ ਘਰ 'ਚ ਛਿੜਕ ਦਿਓ, ਐਨਰਜੀ ਸਹੀ, ਉਸ ਦਾ ਆਸ਼ੀਰਵਾਦ, ਉਸ ਦੀ ਕਿਰਪਾ ਸਭ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।